ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਨੇ ਬਈ ਤਾਜ਼ੀਆਂ ਸੂਈਆਂ ਤੇ ਤਿੰਨ ਬਾਈ ਕੋਲ ਹੀਫਰ ਵੱਛੀਆਂ ਨੇ ਟੌਪ ਕਲਾਸ ਦੀਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਸਾਹਿਲ ਹੈ ਜੀ ਤੇ ਮੇਰੇ ਪਿਤਾ ਜੀ ਦਾ ਨਾਮ ਹੈ ਗਾਜੂ ਜੀ। ਪਿੰਡ ਦੇ ਵਿੱਚ ਗਾਜੂ ਵਪਾਰੀ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀ।
ਠੀਕ ਹੈ।
ਤੇ ਪਿੰਡ ਦਿਆਲਪੁਰਾ ਮੇਰੇ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਗੁੰਮਟੀ, ਜਲਾਲ, ਕਲਿਆਣ ਤੇ ਸੇਲਬਰਾਹ ਜੀ।
ਮੋਬਾਈਲ ਨੰਬਰ ਬੋਲ।
99154 33763। ਸਾਡੇ ਦੋ ਨੰਬਰ ਹੈ, ਇੱਕ ਹੋਰ ਆ 99151 ਤੇ 51748।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ।
ਇਹ ਸਾਡੇ ਇੱਥੇ ਗਵਾਂਢ ਪਿੰਡ ਦੀ ਗਾਂ ਇਹ।
ਠੀਕ ਹੈ ਜੀ।
ਪੂਰੀ ਤਸੱਲੀਦਾਰ ਆ ਮਲੂਕੇ ਦੀ ਆ।
ਠੀਕ ਆ।
ਇਹ ਹੈਗੀ ਆ ਨਥਾਣੇ ਦੀ।
ਠੀਕ ਆ ਬਾਈ।
ਠੀਕ ਹੈ, ਤੇ ਅੱਜ ਇਹ ਗਾਂ ਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਠੀਕ ਆ ਬਾਈ।
ਠੀਕ ਹੈ।
ਪੰਜਵਾਂ ਦਿਨ ਆ ਬਾਈ ਕਹਿੰਦਾ।
ਤੇ ਅੱਜ 14 ਤੇ 15 ਕਿਲੋ ਦੁੱਧ ਜਮਾ ਤਿਆਰ ਆ। ਚੋਈਆਂ ਹੋਈਆਂ ਬਾਈ ਹੁਣ ਵਹਿੜਾਂ ਇਹ।
ਠੀਕ ਆ।
ਗਰਮੀ ਦੇ ਹਿਸਾਬ ਨਾਲ ਤੁਸੀਂ ਉਸ ਹਿਸਾਬ ਨਾਲ ਜੱਜ ਕਰਿਓ।
ਟਾਈਮ ਦੱਸ ਦਿਓ।
ਭਾਈ 11 ਵੱਜ ਕੇ ਤੇ 47 ਮਿੰਟ ਹੋਏ ਆ।
11 ਵੱਜ ਕੇ 47 ਕੁ ਮਿੰਟ ਹੋਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਅਡਰ ਆ ਜਿਹੜੇ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੇ ਆ।
ਹਾਂਜੀ ਹਾਂਜੀ।
ਬੱਚਾ ਕੀ ਦੇਤਾ ਜੀ?
ਮਗਰ ਬੱਚਾ ਜੀ ਇਹਦੇ।
ਬੱਚਾ ਦੇਤਾ।
ਹਾਂਜੀ ਹਾਂਜੀ।
ਚਵਾਈ ਚੁਈ ਕਿਵੇਂ ਆ?
ਆਹ ਚਵਾਈ ਤੁਹਾਨੂੰ ਕਰਕੇ ਦਿਖਾਉਣੇ ਜੀ।
ਠੀਕ ਆ ਬਾਈ।
ਆਹ ਦੇਖੋ।
ਅਡਰ ਕਮਾਲ ਦਾ ਬਹੁਤ
ਠੰਡੀ ਸੀਲ ਆ, ਦੇਖੋ ਕਿੰਨੀਆਂ ਨਾਲੇ ਦੋਨੇ ਥੱਲੇ ਬਹਿ ਜਾਓ।
ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ। ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ ਬਾਈ। ਤੇ ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ।
ਬੱਚਾ ਬੰਦ।
ਠੰਡੀ ਸੀਲ ਆ ਬਾਈ।
ਹਾਂ, ਠੰਡੀ ਸੀਲ ਆ ਜੀ।
ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਲੈ।
ਚਵਾਈ ਬੜੀ ਚੰਗੀ ਆ।
ਲੈ, ਮੈਂ ਕਿਹਾ ਪੂਰੀ ਆ ਦੇਖੋ ਲਓ।
ਉਤਰਿਆ ਹੀ ਖੜ ਜਾ, ਇੱਕ ਮਿੰਟ ਰੁਕ ਜਾ ਬਾਈ। ਚਵਾਈ ਚੈੱਕ ਕਰੋ, ਚੂਣ ਬੜਾ ਚੰਗਾ।
ਹਾਂ, ਪੂਰਾ ਨਾ ਬਾਹਲਾ ਆਪਾਂ ਵੱਡਾ ਥਣ ਕਹਿ ਸਕਦਾ, ਨਾ ਬਾਹਲਾ ਛੋਟਾ ਕਹਿ ਸਕਦਾ, ਬਰੋਬਰ ਦਾ ਥਣ ਆ।
ਸਹੀ ਗੱਲ ਆ ਬਾਈ।
ਲੈ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚੱਕਰ ਹੀ ਨਹੀਂ। ਲੈ ਲੈ। ਨਾਲੇ ਆਪਾਂ ਕੋਈ ਨਾ ਇਹੋ ਜਿਹੀ ਗਾਂ ਦੇ ਵਿੱਚ ਨਾ ਇਹੀ ਗੱਲ ਹੁੰਦੀ ਹੈ ਵੱਡੀ ਵੀ ਠੰਡੀ ਸੀਲ ਹੋਵੇ ਬਾਈ, ਦੁੱਧ ਤਾਂ ਭਾਵੇਂ ਦੁੱਧ ਤਾਂ ਆਪਦੀ ਸੇਵਾ ਦਾ ਹੁੰਦਾ।
ਸਹੀ ਗੱਲ ਆ ਬਾਈ।
ਹਨਾ, ਨਾਲੇ ਚੋਣ ਨੂੰ ਠੰਡੀ ਸੀਲ ਹੋਵੇ ਬੰਦੇ ਦਾ, ਬੁੜੀਆਂ ਜਿਹੜਾ ਮਾਤਾ ਭੈਣਾਂ ਨੇ ਚੋਣੀਆਂ, ਜੇ ਮਰਜ਼ੀ ਚੋਈ ਜਾਣ।
ਸਹੀ ਗੱਲ ਆ ਬਾਈ।
ਹਾਂ।
ਜਮਾ ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊ, ਚਮਕ ਪ੍ਰਿੰਟ ਇੱਕ ਨੰਬਰ।
ਇੱਕ ਨੰਬਰ ਜੀ।
ਅੱਗੇ ਦੋ ਨੰਬਰ।
ਹਾਂਜੀ।
ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਈ ਸੂਈ ਹੈ ਜੀ, ਇਹ ਮਲੂਕੇ ਦੀ ਵਹਿੜ ਹੈ ਜੀ।
ਓਕੇ ਬਾਈ।
ਹਾਂ, ਤੋਰ।
ਇਹ ਕਦੋਂ ਸੂਈ ਹੈ?
ਇਹ ਕੱਲ ਸੂਈ ਹੈ ਜੀ ਸ਼ਾਮ ਨੂੰ।
ਬੱਚਾ ਕੀ ਦੇਤਾ?
ਇਹਦੇ ਮਗਰ ਹੀ ਬੱਚਾ ਹੀ ਆ, ਉਹ ਨਾੜੂਆ ਨਾਲ ਹੀ ਆ ਜੀ, ਦੋਨਾਂ ਦੇ ਨਾਲ ਹੀ ਆ, ਨਾਲ ਹੀ ਆ।
ਓਕੇ ਬਾਈ।
ਇਹਦੀ ਵੀ ਜੇਰ ਤੇ ਜੇਰ ਦੀ ਵੀਡੀਓ, ਤਾਜੀ ਸੂੰਦੀ ਦੀ ਵੀਡੀਓ ਦੇਵਾਂਗੇ।
ਓਕੇ।
ਇਹਦੀ ਵੀ ਜੇਰ ਪੈਂਦੀ ਦੀ ਤੇ ਤਾਜੀ ਸੂੰਦੀ ਦੀ ਵੀਡੀਓ ਦੇਵਾਂਗੇ।
ਬਹੁਤ ਠੀਕ ਆ ਬਾਈ।
ਤਸੱਲੀ ਕਰਕੇ ਲੈ ਕੇ ਜਾਵੇ ਆਪਦੀ।
ਕਿੰਨਾ ਕੁ ਬੌਲਾ ਬਾਈ ਇਹਦੇ ਥੱਲੇ?
ਇਹਦੇ ਥੱਲੇ ਬਾਈ ਐਵੇਂ ਤੁਹਾਨੂੰ ਮੈਂ ਝੂਠ ਬੋਲਾਂ ਹਨਾ, ਹਜੇ ਮੰਨ ਲਓ ਕਿ 11 ਕਿਲੋ ਹੋਊਗਾ, ਮੰਨ ਲਾ ਅੰਦਾਜ਼ਾ ਜਾ।
ਠੀਕ ਆ।
ਹਾਂ, ਆਪਾਂ ਕਿਹੜਾ ਮਿਣਿਆ ਨਹੀਂ, ਆਪਾਂ ਬੋਲਾ ਤਾਂ ਮਿਣਿਆ ਵੀ ਨਹੀਂ ਜਾਂਦਾ ਬਾਈ।
ਸਹੀ ਆ ਬਾਈ।
ਹਾਂ, ਤੇ ਕੱਲ ਸ਼ਾਮ ਦੀ ਸੂਈ ਵੀ ਆ, ਜੇਰ ਜੂਰ ਦੀ ਸਾਰਾ ਇੱਕ ਇੱਕ ਕਤਰੇ ਦੀ ਗਰੰਟੀ ਆ ਆਪਣੀ।
ਠੀਕ ਆ ਬਾਈ।
ਤੇ ਠੰਡੀ ਸੀਲ ਦੀ ਇਹਦੀ ਵੀ ਪੂਰੀ ਫੁੱਲ ਗਰੰਟੀ ਆ।
ਤੇ ਸਾਹਿਲ, ਉਹਦਾ ਮੁੱਲ ਕੀ ਆ ਪਹਿਲੇ ਨੰਬਰ ਵਾਲੀ ਦਾ?
ਬਸ ਲੈਣ ਦੇਣ ਉਹਦਾ 60,000 ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਤਾਂ ਕਰਨੀ ਪੈਂਦਾ ਜਿਹੜਾ ਬਾਈ ਆ।
60,000 ਰੁਪਏ ਦਾ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਇਹਦਾ ਮੁੱਲ ਕੀ ਹੈ?
ਇਹਦਾ ਮੁੱਲ ਜੀ ਗੁੱਲ ਜਿਹੜਾ ਮਰਜ਼ੀ 55,000 ਰੁਪਏ ਦੀ।
ਠੀਕ ਆ ਬਾਈ।
ਆ ਲਓ ਜੀ।
ਇਹ 55,000 ਦੀ ਦੇ ਦਾਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਠੰਡੀਆਂ ਇੰਨੀਆਂ ਕਿ ਜਿਵੇਂ ਮਰਜ਼ੀ ਬੱਚਾ ਛੱਡ ਕੇ ਬਹਿ ਜਾ, ਕੋਈ
ਬਾਈ ਬੁੜੀਆਂ, ਕੋਈ ਮਾਤਾ ਭੈਣ ਨੇ ਜਿਵੇਂ ਮਰਜ਼ੀ ਚੋਣੀ, ਫੜ ਬੱਚਾ ਛੁੱਟ ਕੇ।
ਸਹੀ ਗੱਲ ਆ।
ਲੈ ਆ ਦੇਖੋ ਜੀ, ਲੈ।
ਠੰਡੀ ਸੀਲ ਫੁੱਲ, ਚਵਾਈ ਚੈੱਕ ਕਰੋ।
ਹਾਂ, ਆ ਲੈ ਬੋਲਾ।
ਬੜਾ ਜਮਾ ਬੋਲਾ ਹੈਗਾ। ਕੀ ਬਾਤ ਆ ਬਾਈ। ਲੈ ਚਵਾਈ ਬਾਹਲੀ ਚੰਗੀ ਆ, ਮੋਟਾ
ਹਾਂ, ਚਵਾਈ ਦਾ ਬਾਈ ਇੱਕ ਨੰਬਰ ਪਸ਼ੂ ਵਾਲਾ।
ਕੀ ਬਾਤ ਆ, ਠੰਡੀ ਬਾਹਲੀ ਹੈ।
ਹਾਂ, ਠੰਡੀ ਦੋਨੇ ਬਾਈ ਪੂਰੀਆਂ ਹੀ। ਲੋ।
ਲੈ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ, ਠੰਡੀ ਸਹੀ ਗੱਲ ਆ।
ਥਣ ਵੀ ਪੂਰਾ ਵਧੀਆ। ਹਾਂ,
ਦੁੱਧ ਤਾਂ ਬਾਈ ਦੀ ਗੱਲ ਸਹੀ ਆ, ਸੇਵਾ ਦਾ ਬਾਈ।
ਦੁੱਧ ਤਾਂ ਬਾਈ ਸੇਵਾ ਦਾ ਆਪਦੇ ਜੇ ਮਰਜ਼ੀ ਹੈ, ਜੇ ਮਰਜ਼ੀ ਬੰਦਾ ਪਾਲੇ। ਦੇਖ ਬਾਈ, 17 18 ਲੀਟਰ ਉਹ ਦੁੱਧ ਦੇ ਦੂਗੀ। ਤੇ ਮਾਲਕਾਂ ਦੱਸਣ ਮੁਤਾਬਕ ਆ ਮੁਲਕ, ਕਿਉਂਕਿ ਗਵਾਂਢ ਪਿੰਡ ਦੀ ਮੇਰੇ ਦੀ ਗਾਂ, 16 ਕਿਲੋ ਦੁੱਧ 17 16 17 ਕਹਿੰਦੇ ਹਜ਼ਾਰ ਤੇ ਤੇਰੇ ਚ ਹੋਇਆ ਸੀ।
ਬਾਕੀ ਠੰਡੀਆਂ ਸੀਲ।
ਠੰਡੇ ਸੀਲ ਹੈ ਬਾਈ। ਦੇਖੋ ਦੁੱਧ ਤਾਂ ਭਾਵੇਂ 20 ਲੀਟਰ ਦੁੱਧ ਦੇ ਦੇਗਾ, ਪਰ ਬਾਲਟੀ ਚ ਲੱਤ ਮਾਰੇ ਫਾਇਦਾ ਨਹੀਂ ਉਹਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਤੇ ਜੋੜੇ ਦਾ ਫਿਰ ਮੁੱਲ ਜਾਇਜ਼ ਹੋ ਜਾ?
ਬਾਈ ਆਪਾਂ ਉਹੋ ਜਿਹਾ ਕੋਈ ਬਾਹਲਾ ਫਰਕ ਰੱਖਿਆ ਨਹੀਂ, ਕੋਈ ਮੌਕੇ ਤੇ ਜਿਹੜਾ ਬਣ ਲਾ ਕੋਈ ਹੋਰ ਮਾਣ ਤਾਣ ਵੱਧ ਕਰ ਦਾਂਗੇ ਜੋੜੇ ਵਾਲਾ।
ਓਕੇ ਬਾਈ, ਠੀਕ ਆ ਬਾਈ। ਜੋੜਾ ਇਕੱਠਾ ਖਰੀਦੋਗੇ ਬਾਈ ਕਹਿੰਦਾ ਵਧੀਆ ਫੁੱਲ ਮਾਨਤਾਨ ਕਰ ਦਿਆਂਗੇ। ਅੱਗੇ ਆ ਗਿਆ ਡਾਇਮੰਡ ਪੀਸ, ਕਿੰਨੀ ਉਮਰ ਆ ਬੱਚੀ ਦੀ?
ਇਹ ਜੀ 13 ਮਹੀਨੇ ਉਮਰ ਹੈ ਜੀ, ਡੈਨਮਾਰਕ 40 432 ਦੀ ਖੁਦ ਆ।
ਠੀਕ ਆ।
ਇਹਦੀ ਮਾਂ ਘਰੇ ਖੜੀ ਆ, 38 ਤੋਂ 39 ਲੀਟਰ ਦੁੱਧ ਕੱਢ ਰਹੇ ਆ, ਆਪਣੇ ਪਿੰਡ ਦੀ ਬੱਚੀ ਆ ਇਹ।
ਠੀਕ ਆ ਬਾਈ।
ਤੇ ਇਹ ਅੱਜ 10 ਦਿਨ ਹੋ ਗਏ ਹੀਟ ਦੇ ਵਿੱਚ ਆ ਕੇ ਗਈ ਨੂੰ।
ਠੀਕ ਆ ਬਾਈ।
ਸੈਕਸਡ ਸੀਮਨ ਦੀ ਖੁਦ ਆ ਇਹ। DNA ਕਰਾ ਲਿਓ ਭਾਵੇਂ ਬੱਚੀ ਦੇ ਵਿੱਚ, ਟਿਊਬ ਚੈੱਕ ਕਰਵਾ ਲਿਓ, ਕਿਸੇ ਵੀ ਬੱਚੇ ਦਾ ਨਹੀਂ ਚੈੱਕ ਕਰਾ ਲਿਓ, 1% ਦੀ ਵੀ ਬੱਚੀ ਦੇ ਹੱਥ ਰਾ ਨਹੀਂ ਆਇਆ।
ਪਲੀ ਵੀ ਬਾਹਲੀ ਹੈ ਯਾਰ।
ਹਾਂ,
ਫੇਸ ਦੀ ਬਿਊਟੀ ਹੈ ਜਿਹੜੀ ਕਮਾਲ।
ਖੀਰੀ ਦੰਦੋਂ। ਠੀਕ ਹੈ, ਕੋਈ ਐਕਸਟਰਾ ਕੋਈ ਥਣ ਨਹੀਂ, ਕੋਈ ਖੋਟ ਨਹੀਂ, ਮਗਰ ਵੀ ਚੈੱਕ ਕਰ ਸਕਦੇ।
ਝੋਲੀ ਜ਼ਰੂਰ ਚੈੱਕ ਕਰਵਾਵਾਂਗੇ। ਦੰਦੋਂ ਖੀਰੀ ਆ,
ਖੀਰੀ ਆ, ਅੱਜ ਸੀਮਨ ਅੱਜ ਗੱਭਣ ਹੋਣ ਦੇ ਲਾਇਕ ਆ।
ਸਹੀ ਗੱਲ ਆ ਬਾਈ। ਅੱਜ ਹੀਟ ਚ ਆ ਗਈ, ਅੱਜ ਹੀ ਸੀਮਨ ਲੈ ਲੈ।
ਨਹੀਂ, 10 ਦਿਨ ਪਹਿਲਾਂ ਆ ਕੇ ਗਈ ਆ ਬਾਈ।
ਠੀਕ ਆ।
ਹਾਂ, ਆਪਣੇ ਪਿੰਡ ਦੀ ਆ, ਪੂਰੀ ਤਸੱਲੀ ਆ ਬੱਚੀ ਦੀ।
ਸਹੀ ਗੱਲ ਆ। ਝੋਲੀ ਇੱਕ ਨੰਬਰ, ਬਲ ਬੁਲ ਪੂਰੇ, ਕੱਲਾ ਕੱਲਾ ਥਣ ਬਈ, ਇੱਕ ਨੰਬਰ ਥਣ ਲੱਗਿਆ, ਫੁੱਲ ਕੱਦ, ਫੁੱਲ ਬਰੀਡ ਬਾਈ।
ਹਾਂਜੀ ਹਾਂਜੀ।
ਡਾਇਮੰਡ ਪੀਸ ਆ, ਸਿਰਾ ਯਾਰ।
ਸਿਰਾ ਜਮਾ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬਾਈ ਸੈਕਸਡ ਸੀਮਨ ਬਰੀਡ ਦੇ ਉੱਪਰ ਕੰਮ ਕਰ ਰਹੇ ਆ, ਪੂਰੀ ਫੁੱਲ ਸਿਰਾ ਕੰਮ ਆ, ਮੈਨੂੰ ਕਹਿਣ ਦੀ ਲੋੜ ਹੀ ਨਹੀਂ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਜਾਇਜ਼?
ਮੁੱਲ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਜਾਇਜ਼ ਹੀ ਹੋਊ, ਜੇ ਜੋੜਾ ਕਰ ਲੂ ਫਿਰ ਉਹਦੇ ਨਾਲ ਹੋਰ ਵੀ ਜਾਇਜ਼ ਹੋ ਜਾਊਗਾ।
ਬਹੁਤ ਠੀਕ ਆ ਬਾਈ।
ਆਹ ਬੱਚੀ ਹੈ ਜਿਹੜੀ ਬਾਈ, ਇਹ ਹੌਟ ਸਟਾਰ ਦੀ ਖੁਦ ਆ।
ਠੀਕ ਆ।
ਇਹਦੀ ਮਾਂ ਥੱਲੇ 32 ਲੀਟਰ ਦੁੱਧ ਆ ਅੱਜ।
ਠੀਕ ਆ ਬਾਈ।
ਇਹ ਵੀ ਆਪਣੇ ਨਾਲ ਗਵਾਂਢ ਪਿੰਡ ਦੀ ਗਾਂ ਦੀ ਬੱਚੀ ਆ।
ਠੀਕ ਆ ਬਾਈ।
ਮੰਨ ਲਓ ਕਿ ਇਹ ਬਾਈ ਆਪਾਂ ਬਾਹਲੇ ਵੱਡੇ ਫਾਰਮਾਂ ਚੋਂ ਨਹੀਂ ਲੰਗਾਉਂਗਾ, ਐਵੇਂ ਕੋਈ ਐ ਕਹੇ ਹਨਾ ਵੀ ਆਪਾਂ ਬਾਹਲੇ ਬਾਈ ਨਾਰਮਲ ਜੇ ਬੰਦਿਆਂ ਦੇ ਫਾਰਮ ਰੱਖੇ ਹੋਏ ਆ 15 15 ਗਾਂਆਂ ਵਾਲਿਆਂ ਦੇ।
ਠੀਕ ਆ ਬਾਈ।
ਹਾਂ, ਇਹ ਵੀ ਦੰਦੋਂ ਖੀਰੀ ਆ ਬਾਈ।
ਠੀਕ ਆ ਬਾਈ।
ਹਾਂ, ਇਹ ਹੌਟ ਸਟਾਰ ਦੀ ਖੁਦ ਆ, 32 ਤੋਂ 33 ਲੀਟਰ ਦੁੱਧ ਦੇਈ ਜਾਂਦੀ ਇਹਦੀ ਮਾਂ। ਇਹਦੀ ਮਾਂ ਦਾ ਵੀ ਸਾਰਾ ਪ੍ਰੂਫ ਦੇਵਾਂਗੇ ਆਪਾਂ।
ਦੰਦੋਂ ਖੀਰੀ ਆ, ਬਾਈ ਕਹਿੰਦਾ ਭਾਵੇਂ ਦੰਦ ਪੱਟ ਕੇ ਦੇਖ ਲਓ, ਕੋਈ ਚੱਕਰ।
ਜਾਂ ਯਾਰ ਤਸੱਲੀ ਆਪਣੀ ਇਸ ਗੱਲ ਦੀ, ਥਣ ਦੀ, ਫੋੜ ਦੀ, ਦੰਦ ਦੀ, ਆਪਣੀ ਵੱਛੀ ਚੜ੍ਹਾ ਕੇ ਭੇਜ ਦੇਣ, ਵੱਛੀ ਪੈਸੇ ਕਿਰਾਇਆ ਵੀ ਨਾ ਦੇਣ।
ਠੀਕ ਆ।
ਤੇ ਆਪਣੇ ਜੇ ਕੋਈ ਦੰਦਾਂ ਦੇ ਵਿੱਚ ਕੋਈ ਫੋਲਟ ਆ ਤੇ ਥਣਾਂ ਦੇ ਵਿੱਚ ਤੇ ਬੱਚੇਦਾਨੀ ਦੇ ਵਿੱਚ ਕਿਸੇ ਵੱਛੀ ਦੇ ਵੀ, ਠੀਕ ਹੈ, ਫੋਲਟ ਹੈ ਤੇ ਵੱਛੀ ਚੜ੍ਹਾ ਕੇ ਭੇਜ ਦੇਣ, ਪੈਸੇ ਦੇ ਦਾਂਗੇ ਆਪਾਂ। ਕਿਰਾਇਆ ਵੀ ਮੈਂ ਦੂੰ, ਜਿਹੜਾ ਦੂਜਾ ਤੁਸੀਂ ਇਧਰੋਂ ਲੈ ਕੇ ਆਏ ਨੇ, ਉਧਰੋਂ ਲੈ ਕੇ ਆਏ।
ਓਕੇ ਬਾਈ।
ਇੰਨੀ ਤਸੱਲੀ ਆਪਾਂ ਨੂੰ ਇਹਨਾਂ ਦੀ।
ਕੀ ਮੁੱਲ ਹੈ ਇਹਦਾ ਬਾਈ ਜਾਇਜ਼?
ਇਹਦਾ ਬਸ 35,000 ਰੁਪਏ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ, ਜੇ ਜੋੜਾ ਲਊਗਾ ਕੋਈ ਭੈਣ ਭਰਾ, ਉਹਨਾਂ ਦਾ ਹੋ ਜਾ ਮਾਣ ਤਾਣ ਕਰਿਆ ਜਾਊ।
ਠੀਕ ਆ ਬਾਈ।
ਠੀਕ ਹੈ।
35,000 ਰੁਪਏ ਜਮਾ ਜਾਇਜ਼ ਮੁੱਲ ਆ। ਬੱਚਾ ਬਹੁਤ ਚੰਗਾ ਬਰੀਕੀ
ਬਾਈ ਪੂਰਾ ਸਾਰਾ ਇੱਕ ਇੱਕ ਦੋਨੇ ਵੱਛੀਆਂ ਦੇਖੋ। ਆਹ ਵੱਛੀ ਦਾ ਬਾਈ ਐਵੇਂ ਮੈਂ ਕਹਿੰਦਾ ਨਹੀਂ ਵੀ ਆਹ ਜਿਹੜੀ ਨਾਲ ਛੋਟੀ ਵੱਛੀ ਦਿਖਾਊਂਗਾ ਵੀ ਬਾਈ ਆਹ ਸੀਮਨ ਦੀ, ਕਿਉਂਕਿ ਇਹਨਾਂ ਦੋਨਾਂ ਦਾ ਮੈਨੂੰ ਪਤਾ ਬੰਦਿਆਂ ਨੇ ਫੁੱਲ ਫੁੱਲ ਗਾਰੰਟੀ ਦਿੱਤੀ ਹੈ, ਤਾਂ ਕਰਕੇ ਮੈਂ ਛਾਤੀ ਠੋਕ ਕੇ ਕਹਿੰਦਾ।
ਠੀਕ ਹੈ ਬਾਈ।
ਹਾਂ।
ਓਕੇ।
ਇਹ ਖੁਦ ਹੌਟ ਸਟਾਰ ਦੀ ਆ, ਉਹ ਡੈਨਮਾਰਕ 40432 ਦੀ ਆ। ਆਹ ਮੇਰੇ ਪਿੰਡ ਦੀ ਆ ਵੱਛੀ, ਆਹ ਗਵਾਂਢ ਪਿੰਡ ਦੀ ਆ।
ਠੀਕ ਆ ਬਾਈ।
ਹਾਂ।
ਅੱਗੇ ਲਾਸਟ ਤੇ ਬੱਚਾ ਆ ਗਿਆ, ਕਿੰਨੀ ਉਮਰ ਹੈ ਇਹਦੀ?
ਇਹਦੀ ਹੋਊਗੀ ਜੀ 8-9 ਮਹੀਨੇ ਦੀ ਉਮਰ।
ਠੀਕ ਆ ਬਾਈ।
ਹਾਂ।
ਕਿਹੜੇ ਟੀਕੇ ਦੀ ਆ ਇਹ?
ਇਹਦਾ ਮੈਨੂੰ ਕੋਈ ਪਤਾ ਨਹੀਂ ਬਾਈ। ਇਹ ਆਪਾਂ ਜਿਹੜੀ ਦਾ ਪਤਾ ਨਹੀਂ ਉਹਦਾ ਆਪਾਂ ਕਹਿੰਦੇ ਹੀ ਨਹੀਂ।
ਸਹੀ ਆ ਬਾਈ, ਜ਼ਰੂਰੀ ਆ।
ਹਾਂ, ਐਵੇਂ ਆਪਾਂ ਝੂਠ ਬੋਲ ਕੇ ਕਿਉਂ ਦੇਣੀ ਕਿਸੇ ਨੂੰ?
ਤੋਰਾ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਰੀਡ ਚੈੱਕ ਕਰੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਬਰੀਡ ਇੱਕ ਨੰਬਰ।
ਪੂਰਾ। ਹਾਂ, ਬਰੀਡ ਇੱਕ ਨੰਬਰ ਆ ਬਾਈ ਇਹਦਾ।
ਬਰੀਡ ਕੰਨੀਓਂ ਕੋਈ ਘਾਟ ਨਹੀਂ, ਬਰੀਕੀਆਂ ਸਾਰੀਆਂ ਓਕੇ ਆ, ਪ੍ਰਿੰਟ, ਕੱਦ ਤੇ ਥਣ ਝੋਲੀ ਨੇੜੇ ਤੋਂ ਚੈੱਕ ਕਰਵਾ ਦਿਆਂਗੇ। ਦੰਦੋਂ ਤਾਂ ਇਹ ਵੀ ਖੀਰੀ ਵੀ ਹੋਣੀ ਆ ਬੱਚੇ
ਬਾਈ ਸਾਰੀਆਂ ਆਪਾਂ ਜਿਹੜੀ ਦੱਸੀਆਂ ਤਿੰਨੇ ਵੱਛੀਆਂ ਦੀ ਗਾਰੰਟੀ ਆ, ਥਣਾਂ ਦੀ, ਦੰਦਾਂ ਦੀ, ਬੱਚੇਦਾਨੀਆਂ ਦੀ, ਸਾਰੀ ਹਰ ਇੱਕ ਚੀਜ਼ ਦੀ ਗਾਰੰਟੀ ਇਹਨਾਂ ਦੀ।
ਠੀਕ ਆ।
ਬਾਕੀ ਜਿਹੜੀ ਬਾਈ ਕੱਦ ਵੇਡਾ, ਹਾਈਟ ਵੀਟ ਸਾਰਾ ਕੁਝ ਬੰਦੇ ਨੇ ਆਪ ਦੇਖ ਕੇ ਲੈ ਕੇ ਜਾਣੀ।
ਸਹੀ ਗੱਲ ਆ ਬਾਈ। ਬਿਊਟੀ ਇੱਕ ਨੰਬਰ, ਇਹਦਾ ਮੁੱਲ ਜਾਇਜ਼?
ਇਹਦਾ 25,000 ਰੁਪਏ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਤਾਂ ਕਰਨਾ ਹੀ ਪੈਂਦਾ ਬਾਈ, ਕਰਾਂਗੇ ਆਪਾਂ ਜ਼ਰੂਰ ਜੀ, ਹਨਾ, ਆਇਆ ਬੰਦਾ ਕੋਈ ਇਹਦਾ।
25,000 ਰੁਪਇਆ ਮੁੱਲ, ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ।
ਬੱਚੇ ਤਿੰਨੇ ਬਾਈ ਟੌਪ ਕਲਾਸ ਆ, ਸਿਰੇ ਦੇ ਨੇ ਬਾਈ, ਤੇ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ।
ਪੂਰੇ ਸਿਰਾ
ਤੇ ਗਾਵਾਂ ਵੀ ਬਾਈ ਚੰਗੀਆਂ ਨੇ, ਸੂਈਆਂ ਸਵਾਈਆਂ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।